ਮੁਗਲ ਰਾਜ ਦੀ ਜੜ੍ਹ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਟੀ ਸੀ, ਜਿਸ ਦੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ। 1704 ਈਸਵੀ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡ ਕੇ ਸ੍ਰੀ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਮਾਛੀਵਾੜੇ ਹੁੰਦੇ ਹੋਏ ਪਿੰਡ ਹੇਰ ਪਹੁੰਚੇ। ਇੱਥੇ ਮਹੰਤ ਕਿਰਪਾਲ ਜੀ ਨੇ ਗੁਰੂ ਜੀ ਨੂੰ ਪਿੰਡ ਲੰਮੇ ਜਾਣ ਲਈ ਕਿਹਾ। ਪੰਕਤੀ ਹੈ ਜੀ, ਲੰਮੇ ਗ੍ਰਾਮ ਆਪ ਚਲ ਜਾਈਏ, ਸੋ ਰਖ ਹੈ ਤੁਮਕੋ ਕਰ ਦਈਏ। ਨਰ ਸੋ ਹਜ਼ਾਰ ਹੋ ਦਾਦੇ ਪੋਤੇ, ਲਰਥੇ ਡਿੱਢ ਡਰ ਧਰੇ ਨਾ ਕੋਤੇ। ਗੁਰੂ ਸਾਹਿਬ ਜੀ ਨਗਰ ਲੰਮੇ ਦੇ ਵਿੱਚ 16 ਪੋਹ ਨੂੰ ਪਹੁੰਚੇ। ਇਸ ਸਥਾਨ ਤੇ ਗੁਰੂ ਸਾਹਿਬ 21 ਦਿਨ ਰੁਕੇ। ਇੱਥੋਂ ਹੀ ਨੂਰੇ ਮਾਹੀ ਨੂੰ ਸਰਹੰਦ ਭੇਜ ਕੇ ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮੰਗਵਾਈ ਅਤੇ ਗੁਰੂ ਜੀ ਨੇ ਕਾਹੀ ਦਾ ਬੂਟਾ ਪੁੱਟ ਕੇ ਮੁਗਲਾਂ ਦੇ ਜ਼ੁਲਮ ਰਾਜ ਦੀ ਜੜ੍ਹ ਪੁੱਟੀ ਸੀ। ਇੱਥੇ ਹੀ ਦਸ਼ਮੇਸ਼ ਪਿਤਾ ਜੀ ਨੇ ਰਾਏ ਕੱਲੇ ਨੂੰ ਤਲਵਾਰ ਅਤੇ ਰੇਹਲ ਬਖਸ਼ਿਸ਼ ਕੀਤੀ। ਸਤਿਗੁਰਾਂ ਨੇ ਮਲੇਰਕੋਟਲਾ ਨਵਾਬ ਸ਼ੇਰ ਖਾਨ ਨੂੰ ਹਾਂ ਦਾ ਨਾਅਰਾ ਮਾਰਨ ਤੇ ਵਰ ਦਿੱਤੇ ਅਤੇ ਇਸ ਸਥਾਨ ਨੂੰ ਅਨੇਕਾਂ ਵਰ ਦੇ ਕੇ ਨਵਾਜਿਆ। ਸੰਗਤ ਜੀ, ਇਸ ਸਥਾਨ ਤੇ ਉਹ ਜੰਡ ਅੱਜ ਵੀ ਮੌਜੂਦ ਹੈ, ਜਿਸ ਜੰਡ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੰਡ ਵੱਲ ਇਸ਼ਾਰਾ ਕੀਤਾ ਅਤੇ ਸਿੰਘ ਨੂੰ ਜੰਡ ਦੇ ਉੱਪਰ ਚੜ੍ਹਨ ਲਈ ਕਿਹਾ, ਨੂਰੇ ਮਾਹੀ ਦਾ ਰਸਤਾ ਵੇਖਣ ਲਈ ਕਿਹਾ ਕਿ ਨੂਰਾ ਮਾਹੀ ਸਰਹੰਦ ਤੋਂ ਕਿੱਥੇ ਕਾ ਰਿਹਾ ਹੈ, ਕਿਉਂਕਿ ਨੂਰਾ ਮਾਹੀ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸਾਰ ਲੈਣ ਗਿਆ ਸੀ ਸਰਹੰਦ ਵੱਲ। ਅੱਜ ਵੀ ਉਹ ਜੰਡ ਦੇ ਦਰਸ਼ਨ ਕਰਕੇ ਸੰਗਤਾਂ ਉਹ ਪਲ ਯਾਦ ਕਰਦੀਆਂ ਹਨ ਅਤੇ ਉਹ ਢਾਬ ਵੀ ਇਸ ਸਥਾਨ ਤੇ ਮੌਜੂਦ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 21 ਦਿਨ ਰਹੇ ਤੇ ਉਸ ਢਾਬ ਦੇ ਵਿੱਚ ਇਸ਼ਨਾਨ ਕਰਦੇ ਰਹੇ। ਸਤਿਗੁਰਾਂ ਨੇ ਮਾਘੀ ਵਾਲੇ ਦਿਨ ਇਸ ਢਾਬ ਦੀ ਸੇਵਾ ਕਰਵਾ ਕੇ ਅਤੇ ਇਸ ਸਥਾਨ ਨੂੰ ਗੁਰੂਸਰ ਦਾ ਨਾਮ ਦਿੱਤਾ, ਗੁਰੂਸਰ ਪੰਜੂਆਣਾ ਸਾਹਿਬ। ਸੰਗਤ ਜੀ, ਇਹ ਪਵਿੱਤਰ ਸਥਾਨ ਵੀ ਗੁਰਦੁਆਰਾ ਮਹਿਤਿਆਣਾ ਦੇ ਨੇੜੇ ਹੈ। ਬਹੁਤ ਭਾਗਾਂ ਵਾਲੀ ਅਤੇ ਪਵਿੱਤਰ ਧਰਤੀ ਹੈ ਜਿੱਥੇ ਸਤਿਗੁਰਾਂ ਦੇ ਚਰਨ ਪਏ ਤੇ ਜਿੱਥੇ ਜਿੱਥੇ ਸਤਿਗੁਰਾਂ ਦੇ ਵਰ ਹੋਣ, ਜਿੱਥੇ ਜਿੱਥੇ ਚਰਨ ਪਏ ਹੋਣ, ਉਸ ਜਗ੍ਹਾ ਤੁਹਾਡੀ ਕੀਤੀ ਅਰਦਾਸ ਵੀ ਵਿਅਰਥ ਨਹੀਂ ਜਾਂਦੀ। ਬਸ ਇਨਸਾਨ ਦਾ ਵਿਸ਼ਵਾਸ ਹੋਣਾ ਚਾਹੀਦਾ। ਤੇ ਸੰਗਤ ਜੀ, ਸਾਡੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਸਾਨੂੰ ਸਪੋਰਟ ਕਰਿਆ ਕਰੋ, ਤਾਂ ਹੀ ਤੁਹਾਨੂੰ ਇਸੇ ਤਰ੍ਹਾਂ ਹੀ ਗੁਰੂ ਘਰਾਂ ਦੇ ਦਰਸ਼ਨ ਕਰਵਾਉਂਦੇ ਰਹੀਏ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।